ਦੂਜੀ ਗੱਲ ਹੈ ਵੀ ਇਹ ਜਿਹੜੇ ਕੋਈ ਇਸ ਤਰ੍ਹਾਂ ਮਤਲਬ ਜਾਅਲੀ ਖਾਦ ਵਗੈਰਾ ਤਿਆਰ ਕਰਕੇ ਲੋਕਾਂ ਨਾਲ ਧੋਖਾਧੜੀ ਹੋ ਰਹੀ ਹੈਗੀ, ਉਹਦੇ ਜਿਹੜਾ ਫਰਮ ਹੈਗੀ ਜਾਂ ਉਹਦੇ ਜਿਹੜੇ ਵੀ ਮਾਲਕ ਹੈਗੇ, ਉਹਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ FIR ਦਰਜ ਕਰਨ ਦੇ ਲਈ ਅਸੀਂ SHO ਦੋਰਾਹਾ ਨੂੰ ਦਰਖਾਸਤ ਦਿੱਤੀ।
ਦੋਰਾਹਾ ਦੇ ਨੇੜਲੇ ਪਿੰਡ ਕੱਦੋਂ ਵਿਖੇ ਖੇਤੀਬਾੜੀ ਮਹਿਕਮੇ ਵੱਲੋਂ ਫੈਕਟਰੀ ਤੇ ਮਾਰੀ ਛਾਪਾਮਾਰੀ ਤੋਂ ਬਾਅਦ ਵੀ ਇਹ ਛਾਪਾਮਾਰੀ ਰਹੀ ਜਾਰੀ। ਖੇਤੀਬਾੜੀ ਅਧਿਕਾਰੀਆਂ ਵੱਲੋਂ ਫੈਕਟਰੀ 'ਚ ਛਾਪਾਮਾਰੀ ਤੋਂ ਬਾਅਦ ਕਾਬੂ ਕੀਤੇ ਟਰੱਕ ਦੇ ਮਾਲ ਦੀ ਕੀਤੀ ਜਾਂਚ। ਇਸ ਮੌਕੇ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿੱਥੇ ਫੈਕਟਰੀ 'ਚ ਛਾਪਾਮਾਰੀ ਕਰਕੇ ਚਾਰ ਸੈਂਪਲ ਲਏ ਗਏ ਸਨ, ਉੱਥੇ ਹੀ ਕਾਬੂ ਕੀਤੇ ਟਰੱਕ ਦੇ ਵਿੱਚੋਂ ਪਏ ਮਾਲ ਵਿੱਚੋਂ ਵੀ ਦੋ ਸੈਂਪਲ ਲਏ ਗਏ ਹਨ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਫੈਕਟਰੀ 'ਚ ਭਾਰੀ ਮਾਤਰਾ ਦੇ ਵਿੱਚ ਸਮਾਨ ਪਿਆ ਹੈ। ਜੇਕਰ ਫੈਕਟਰੀ ਵਾਲੇ ਕੋਈ ਦਸਤਾਵੇਜ਼ ਨਹੀਂ ਦਿਖਾ ਸਕਦੇ ਤਾਂ ਸਾਰਾ ਮਾਲ ਪੁਲਿਸ ਦੇ ਸਪੁਰਦ ਕੀਤਾ ਜਾਏਗਾ ਅਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ।
ਮੈਂ ਗੁਰਦੀਪ ਸਿੰਘ, ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਅੱਜ ਦੂਸਰਾ ਦਿਨ ਹੈ, ਤੁਸੀਂ ਇੱਕ ਟਰੱਕ ਦੀ ਅੱਜ ਜਾਂਚ ਕਰ ਰਹੇ ਹੋ। ਜਿਸ ਤਰ੍ਹਾਂ ਕੱਲ ਤੁਹਾਡੇ ਵੱਲੋਂ ਬੀਤੀ ਸ਼ਾਮ ਕਹਿ ਸਕਦੇ ਹਾਂ ਕਿ ਇੱਕ ਫੈਕਟਰੀ ਤੇ ਛਾਪਾਮਾਰੀ ਕੀਤੀ ਗਈ ਸੀ, ਕੀ ਹਲੇ ਵੀ ਮਾਮਲਾ ਚੱਲ ਰਿਹਾ ਜੀ?
ਨਹੀਂ, ਅਸੀਂ ਜਿਹੜਾ ਫੈਕਟਰੀ ਦੇ ਵਿੱਚ ਕੱਲ ਰੇਡ ਕੀਤੀ ਸੀ, ਉਹਦਾ ਅਸੀਂ ਜੋ ਉੱਥੇ ਸੀਗਾ ਸਾਨੂੰ ਅਨਆਥੋਰਾਈਜ਼ਡ ਫਰਟੀਲਾਈਜ਼ਰ ਸੀ, ਉਹਦੀ ਹੀ ਸੈਂਪਲਿੰਗ ਕੱਲ ਕੀਤੀ ਸੀਗੀ ਤੇ ਉਹ ਸੈਂਪਲ ਅਸੀਂ ਫਰਦਰ ਮਤਲਬ ਟੈਸਟ ਕਰਨ ਦੇ ਲਈ ਲੈਬ ਨੂੰ ਭੇਜ ਚੁੱਕੇ ਹਾਂਗੇ ਅੱਜ। ਉਸ ਤੋਂ ਬਾਅਦ ਅਸੀਂ ਜਿਹੜਾ ਕੱਲ ਟਰੱਕ ਫੜਿਆ ਸੀਗਾ, ਉਹ ਟਰੱਕ ਕੱਲ ਦਾ ਥਾਣੇ ਦੋਰਾਹੇ ਵਿਖੇ ਇੱਥੇ ਖੜਾ ਸੀਗਾ ਤੇ ਉਹਦੀ ਅੱਜ ਅਸੀਂ ਜਾਂਚ ਕੀਤੀ ਹੈਗੀ। ਇਹਦੇ ਵਿੱਚ ਦੋ ਤਰ੍ਹਾਂ ਦੀਆਂ ਖਾਦਾਂ ਨੇਗੀਆਂ ਜਿਹੜਾ ਟਰੱਕ ਇਹ ਫੜਿਆ ਗਾ। ਇੱਕ ਤਾਂ ਜਿਵੇਂ ਆਪਾਂ ਨੂੰ ਦੀਂਦਾ ਗਾ ਵੀ ਇਹ NPK 12-32-16 150 bag ਆ ਤੇ NPK 15-15-15 150 bag ਇਹਦੇ ਵਿੱਚ ਇਹ ਹੈਗਾ, ਉਹ ਟਰੱਕ ਦੇ ਵਿੱਚ ਜੋ ਹੈ। ਤੇ ਅੱਜ ਅਸੀਂ ਇਹਨਾਂ ਦੋਨਾਂ ਖਾਦਾਂ ਦੇ ਵੀ ਸੈਂਪਲਿੰਗ ਕੀਤੀ ਹੈਗੀ ਤੇ ਫਰਦਰ ਅਸੀਂ ਲੈਬ ਨੂੰ ਟੈਸਟ ਕਰਨ ਦੇ ਲਈ ਭੇਜਾਂਗੇ ਜੀ।
ਸਰ, ਕਿੰਨੇ ਬੈਗ ਨੇ ਜੀ ਇਸ ਟਰੱਕ ਦੇ ਵਿੱਚ?
ਇਹਦੇ ਵਿੱਚ ਦੋਨੇ ਖਾਦਾਂ ਦਾ 150 150 ਬੈਗ, ਟੋਟਲ 300 ਬੈਗ ਹੈ ਜੀ ਅੱਜ।
ਸਰ, ਗੱਲ ਕਰਦੇ ਹਾਂ ਬੀਤੀ ਸ਼ਾਮ ਜਿਹੜੀ ਫੈਕਟਰੀ 'ਚ ਰੇਡ ਕੀਤੀ ਗਈ ਸੀ, ਉੱਥੋਂ ਕਿੰਨੇ ਸੈਂਪਲ ਭਰੇ ਗਏ?
ਉੱਥੋਂ ਕੱਲ ਚਾਰ ਸੈਂਪਲ ਭਰੇ ਸੀ ਜੀ।
ਸਰ, ਤੇ ਕਿੰਨਾ ਮਟੀਰੀਅਲ ਸੀਗਾ ਉੱਥੇ ਜੀ?
ਮਟੀਰੀਅਲ ਅਸੀਂ ਅਜੇ ਜਿਵੇਂ ਜੇ ਯੂਰੀਆ ਦਾ ਸੈਂਪਲ ਲਿਆ ਗਿਆ, ਯੂਰੀਆ ਦਾ ਲਗਭਗ 500 ਦੇ ਕਰੀਬ ਬੈਗ ਸੀ ਉਹਦੇ ਵਿੱਚ। ਤੇ ਜਿਹੜਾ ਅਸੀਂ ਪੋਟਾਸ਼ ਦਾ ਸੈਂਪਲ ਲਿਆ ਗਿਆ, ਪੋਟਾਸ਼ ਦੇ 14 ਜਾਂ 15 ਬੈਗ ਸੀਗੇ। ਤੇ ਦੂਸਰਾ ਅਸੀਂ ਜਿਹੜਾ ਲਿਆ ਗਾ ਆਪਣਾ ਸਿੰਗਲ ਸੁਪਰ ਫਾਸਫੇਟ ਦਾ ਇੱਕ ਸੈਂਪਲ ਲਿਆ ਗਾ, ਉਹਦੇ ਪੰਜ ਬੈਗ ਸੀ ਉੱਥੇ ਅਵੇਲੇਬਲ ਸੀਗੇ। ਤੇ ਇਸ ਤੋਂ ਇਲਾਵਾ ਅਸੀਂ ਇੱਕ ਆਰਗੈਨਿਕ ਮਨਿਓਰ ਦਾ ਸੈਂਪਲ ਲਿਆ ਗਾ ਜੀ, ਤੇ ਉਹਦੇ ਸੀਗੇ ਲਗਭਗ ਮੇਰੇ ਖਿਆਲ, ਹਾਂ, ਲਗਭਗ 150 ਬੈਗ ਸੀ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਦੇਰ ਰਾਤ ਤੱਕ ਤੁਹਾਡੀ ਜਿਹੜੀ ਇਹ ਛਾਪਾਮਾਰੀ ਚੱਲਦੀ ਰਹੀ ਤੇ ਤੁਸੀਂ ਸੈਂਪਲਿੰਗ ਵੀ ਕੀਤੀ, ਕੀ ਜਿਹੜੇ ਸੰਬੰਧਿਤ ਉੱਥੇ ਦੇ ਮਾਲਕ ਸੀ ਜਾਂ ਕਹਿ ਲਓ ਕਿ ਉਹਨਾਂ ਦੇ ਰੈਫਰੈਂਸ ਤੇ ਤੁਹਾਨੂੰ ਮਿਲਣ ਆਏ ਸੀ, ਕੋਈ ਦਸਤਾਵੇਜ਼ ਵਗੈਰਾ ਦਿਖਾਏ ਉਹਨਾਂ ਨੇ ਜੀ?
ਨਹੀਂ, ਸਾਨੂੰ ਹਾਲੇ ਤੱਕ ਕੋਈ ਦਸਤਾਵੇਜ਼ ਨਹੀਂ ਦਿਖਾਇਆ ਗਿਆ ਜੀ ਇਹਨਾਂ ਵੱਲੋਂ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਆਪਣੇ ਵੱਲੋਂ ਮਤਲਬ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਅਸੀਂ SHO ਥਾਣਾ ਦੋਰਾਹਾ ਨੂੰ ਦਰਖਾਸਤ ਦਿੱਤੀ ਹੈਗੀ ਵੀ ਇਹਦੇ ਤੇ ਜਿਹੜੀਆਂ ਜਿਹੜੀਆਂ ਨੇ ਫਰਟੀਲਾਈਜ਼ਰ ਕੰਟਰੋਲ ਆਰਡਰ ਦੀਆਂ ਵਾਇਓਲੇਸ਼ਨ ਕੀਤੀਆਂ ਜਾਂ ਅਸੈਂਸ਼ੀਅਲ ਕਮੋਡਿਟੀ ਐਕਟ ਦੀ ਵਾਇਓਲੇਸ਼ਨ ਹੈਗੀਆਂ, ਉਹਦੇ ਬੇਸ ਤੇ ਮਤਲਬ ਵਾਇਓਲੇਸ਼ਨ ਨੂੰ ਵਿੱਚ ਰੱਖ ਕੇ, ਤੇ ਦੂਜੀ ਗੱਲ ਹੈ ਵੀ ਇਹ ਜਿਹੜੇ ਕੋਈ ਇਸ ਤਰ੍ਹਾਂ ਮਤਲਬ ਜਾਅਲੀ ਖਾਦ ਵਗੈਰਾ ਤਿਆਰ ਕਰਕੇ ਲੋਕਾਂ ਨਾਲ ਧੋਖਾਧੜੀ ਹੋ ਰਹੀ ਹੈਗੀ, ਉਹਦੇ ਜਿਹੜਾ ਫਰਮ ਹੈਗੀ ਜਾਂ ਉਹਦੇ ਜਿਹੜੇ ਵੀ ਮਾਲਕ ਹੈਗੇ, ਉਹਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ FIR ਦਰਜ ਕਰਨ ਦੇ ਲਈ ਅਸੀਂ SHO ਦੋਰਾਹਾ ਨੂੰ ਦਰਖਾਸਤ ਦਿੱਤੀ ਹੈ।
ਜੋ ਸਾਹਿਬ, ਇੱਕ ਬੀਤੀ ਸ਼ਾਮ ਫੈਕਟਰੀ ਤੇ ਛਾਪਾਮਾਰੀ ਕੀਤੀ ਗਈ ਸੀ, ਜਿੱਥੋਂ ਇੱਕ ਟਰੱਕ ਵੀ ਬਰਾਮਦ ਕੀਤਾ ਗਿਆ ਸੀਗਾ, ਕੀ ਮਾਮਲਾ ਸੀ ਪੂਰਾ?
ਅਸਲ 'ਚ ਜਿਹੜੇ ਫੈਕਟਰੀ ਸੀ, ਉਹ ਖਾਦਾਂ ਤਿਆਰ ਕਰਦੀ ਸੀ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਉਹਨਾਂ ਨੇ ਸੈਂਪਲਿੰਗ ਕੀਤੀ ਹੈ, ਟਰੱਕ ਦੀ ਵੀ ਸੈਂਪਲਿੰਗ ਕੀਤੀ ਗਈ ਹੈ। ਸੈਂਪਲ ਕਰਨ ਤੋਂ ਬਾਅਦ ਜਿੱਦਾਂ ਦਾ ਰਿਜ਼ਲਟ ਆਊਗਾ, ਜੋ ਉਹ ਰਿਪੋਰਟਿੰਗ ਕਰਨਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਲਾਂਗੇ।
ਸਰ, ਜਿਸ ਤਰ੍ਹਾਂ ਕਿ ਟਰੱਕ ਵਾਲਾ ਕਾਬੂ ਕੀਤਾ ਗਿਆ, ਕੀ ਇਹ ਮਾਲ ਲਾ ਕੇ ਟਰੱਕ ਨੂੰ ਛੱਡ ਦਿੱਤਾ ਜਾਏਗਾ ਜੀ?
ਨਹੀਂ, ਅਜੇ ਤਾਂ ਸੈਂਪਲਿੰਗ ਹੋ ਰਹੀ ਹੈ। ਸੈਂਪਲਿੰਗ ਤੋਂ ਬਾਅਦ ਦੇਖਦੇ ਹਾਂ ਵੀ ਉਹਨਾਂ ਦੀ ਕੀ ਪ੍ਰੋਸੀਜਰ ਹੈ।
ਸਰ, ਕੀ ਕਾਰਵਾਈ ਬਣਦੀ ਹੈ ਮੰਨ ਲਓ ਅਗਰ ਇਹ ਸੈਂਪਲਿੰਗ ਦੇ ਵਿੱਚ ਫੇਲ ਆਂਦਾ ਜੀ ਸਾਰਾ ਕੁਝ?
ਦੇਖੋ, ਸੈਂਪਲ ਆਉਣ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਜਿਹੜਾ ਸਟੈਪ ਲਿਆ ਜਾ ਸਕਦਾ।